ਮੇਰਾ ਨਾਮ ਗੁਰਦਿਆਲ ਸਿੰਘ, ਮੈਂ ਲੁਧਿਆਣੇ ਦਾ ਰਹਿਣ ਵਾਲਾ ਜੀ। ਮੈਨੂੰ ਸ਼ੂਗਰ ਦੀ ਪ੍ਰੋਬਲਮ ਤੀਹ ਸਾਲ ਤੋਂ ਹੈ ਜੀ, ਬੀ ਪੀ ਨੂੰ ਵੀ ਦਸ ਪੰਦਰਾਂ ਸਾਲ ਹੋ ਗਏ ਜੀ ਅਤੇ ਦਵਾਈਆਂ ਮੈਂ ਬਹੁਤ ਖਾਧੀਆਂ ਲੁਧਿਆਣੇ ਤੋਂ, ਹੋਰ ਕਈਆਂ ਥਾਵਾਂ ਤੋਂ ਖਾਧੀਆਂ, ਪਰ ਤਾਂ ਮੇਰੀ ਸ਼ੂਗਰ ਵੱਧਦੀ ਗਈ ਹੈ। ਫਿਰ ਮੈਨੂੰ navel ਅੰਮ੍ਰਿਤ ਦਾ ਪਤਾ ਲੱਗਾ ਜੀ ਲੁਧਿਆਣੇ ਤੋਂ, ਕਿਸੇ ਨੇ ਸ਼ੂਗਰ ਦੀ ਖਾਧੀ ਸੀ ਦਵਾਈ, ਉਹ ਠੀਕ ਹੋ ਗਿਆ। ਉਹਨਾਂ ਤੋਂ ਮੈਂ ਲੈ ਕੇ ਐਡਰੈਸ ਇਹਨਾਂ ਦਾ, ਲੋਕੇਸ਼ਨ ਮੰਗਵਾ ਕੇ ਅਤੇ ਮੈਂ ਇੱਥੋਂ ਦਵਾਈ ਲੈ ਗਿਆ। ਮੈਨੂੰ ਤਿੰਨਾਂ ਦਿਨਾਂ ਦੇ ਵਿੱਚ ਰਿਜ਼ਲਟ ਮਿਲਿਆ ਅਤੇ ਮੇਰੇ ਸ਼ੂਗਰ ਥੱਲੇ ਆ ਗਈ। ਹੁਣ ਸ਼ੂਗਰ ਦੀ ਦਵਾਈ ਮੈਂ ਦੁਬਾਰਾ ਫਿਰ ਲੈਣ ਆਇਆ ਜੀ ਅਤੇ ਸ਼ੂਗਰ ਮੇਰੀ ਬਿਲਕੁਲ ਨੋਰਮਲ ਹੈ, ਬੀ ਪੀ ਵੀ ਮੇਰਾ ਨੋਰਮਲ ਹੋ ਗਿਆ ਜੀ ਅਤੇ ਦੁਬਾਰਾ ਫਿਰ ਦਵਾਈ ਲੈਣ ਆਇਆ ਜੀ। Navel ਅੰਮ੍ਰਿਤ ਸਭ ਤੋਂ ਬੈਟਰ ਬੈਸਟ ਹੈ ਔਰ ਅੱਛਾ ਹੈ, ਰਿਜ਼ਲਟ ਬਹੁਤ ਅੱਛੇ ਆਏ ਨੇ। ਇਸ ਕਰਕੇ ਮੈਂ ਬੇਨਤੀ ਕਰੂੰਗਾ ਹਰੇਕ ਨੂੰ ਵੀ ਆਪਣਾ ਜੋ ਵੀ ਹੈ, ਸ਼ੂਗਰ ਦੀ ਪ੍ਰੋਬਲਮ ਹੈ, ਥਾਇਰਾਇਡ ਦੀ ਪ੍ਰੋਬਲਮ ਹੈ ਅਤੇ ਬੀ ਪੀ ਦੀ ਪ੍ਰੋਬਲਮ ਹੈ, ਇਹਨਾਂ ਨੂੰ ਮਿਲੋ ਅਤੇ ਬਹੁਤ ਜਲਦੀ ਤੁਸੀਂ ਛੁਟਕਾਰਾ ਪਾਓਗੇ।